ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਆਪਣੀ ਅੱਜ ਦੀ ਵੀਡੀਓ ਮੂਲ ਮੰਤਰ ਦਾ ਜਾਪ। ਜੋ ਮਨੁੱਖ ਮੂਲ ਮੰਤਰ ਦਾ ਪਾਠ ਰੋਜ਼ ਕਰਦੇ ਹਨ, ਉਹ ਜ਼ਰੂਰ ਦੇਖਣ।
ਆਪਣੀ ਅੱਜ ਦੀ ਵੀਡੀਓ ਮੂਲ ਮੰਤਰ ਦਾ ਜਾਪ। ਮਨੁੱਖ ਮੂਲ ਮੰਤਰ ਦਾ ਪਾਠ ਰੋਜ਼ ਕਰਦੇ ਹਨ, ਉਹ ਜ਼ਰੂਰ ਦੇਖਣ।
ਫਿਰ ਦੇਖਣਾ ਜੀ, ਤੁਹਾਡੀ ਜ਼ਿੰਦਗੀ ਕੁਝ ਦਿਨਾਂ ਵਿੱਚ ਹੀ ਬਦਲ ਜਾਵੇਗੀ।
ਫਿਰ ਦੇਖਣਾ ਜੀ, ਤੁਹਾਡੀ ਜ਼ਿੰਦਗੀ ਕੁਝ ਦਿਨਾਂ ਵਿੱਚ ਹੀ ਬਦਲ ਜਾਵੇਗੀ।
ਤੁਹਾਡੀ ਕਿਸਮਤ, ਤੁਹਾਡੇ ਭਾਗ ਜਾਗ ਜਾਣਗੇ।
ਤੁਹਾਡੀ ਕਿਸਮਤ, ਤੁਹਾਡੇ ਭਾਗ ਜਾਗ ਜਾਣਗੇ।
ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ ਅਤੇ ਖੁਸ਼ੀਆਂ ਆਉਣਗੀਆਂ।
ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ ਅਤੇ ਖੁਸ਼ੀਆਂ ਆਉਣਗੀਆਂ।
ਅਤੇ ਉਹ ਕਿਹੜਾ ਕੰਮ ਹੈ ਜਿਹੜਾ ਆਪਾਂ ਮੂਲ ਮੰਤਰ ਕਰਦਿਆਂ ਸਮੇਂ ਕਰਨਾ ਹੈ ਅਤੇ ਉਹ ਕਿਹੜਾ ਕੰਮ ਹੈ ਕਿਵੇਂ ਕਰਨਾ ਹੈ, ਤੇ ਉਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਾਂਗੇ।
ਅਤੇ ਉਹ ਕਿਹੜਾ ਕੰਮ ਹੈ ਜਿਹੜਾ ਆਪਾਂ ਮੂਲ ਮੰਤਰ ਕਰਦਿਆਂ ਸਮੇਂ ਕਰਨਾ ਹੈ ਅਤੇ ਉਹ ਕਿਹੜਾ ਕੰਮ ਹੈ ਕਿਵੇਂ ਕਰਨਾ ਹੈ, ਉਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਾਂਗੇ।
ਇਸ ਕਰਕੇ ਸਾਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ।
ਇਸ ਕਰਕੇ ਸਾਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ।
ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਹਾਨੀਕਾਰਕ ਹੁੰਦੀ ਹੈ। ਤੇ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ।
ਅਧੂਰੀ ਜਾਣਕਾਰੀ ਹਮੇਸ਼ਾ ਹਾਨੀਕਾਰਕ ਹੁੰਦੀ ਹੈ। ਤੇ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ।
ਜੋ ਵੀ ਮਨੁੱਖ ਸ਼ਰਧਾ ਦੇ ਨਾਲ ਅਤੇ ਭਰੋਸੇ ਦੇ ਨਾਲ ਕਰਦੇ ਹਨ, ਉਹਨਾਂ ਦੀ ਹਰ ਇੱਕ ਇੱਛਾ ਅਤੇ ਮਨੋਕਾਮਨਾ ਪੂਰਨ ਹੁੰਦੀ ਹੈ।
ਜੋ ਵੀ ਮਨੁੱਖ ਸ਼ਰਧਾ ਦੇ ਨਾਲ ਅਤੇ ਭਰੋਸੇ ਦੇ ਨਾਲ ਕਰਦੇ ਹਨ, ਉਹਨਾਂ ਦੀ ਹਰ ਇੱਕ ਇੱਛਾ ਅਤੇ ਮਨੋਕਾਮਨਾ ਪੂਰਨ ਹੁੰਦੀ ਹੈ।
ਕਿਉਂਕਿ ਮੂਲ ਮੰਤਰ ਦਾ ਜਾਪ ਦੇ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ।
ਕਿਉਂਕਿ ਮੂਲ ਮੰਤਰ ਦਾ ਜਾਪ ਦੇ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ।
ਕਿਉਂਕਿ ਜਿਸ ਰਸਨਾ ਦੇ ਉੱਤੇ, ਜਿਸ ਹਿਰਦੇ ਦੇ ਉੱਤੇ ਮੂਲ ਮੰਤਰ ਦਾ ਪਾਠ ਰਚ ਜਾਂਦਾ ਹੈ, ਸਮਝੋ ਕਿ ਉਸ ਦਾ ਬੇੜਾ ਪਾਰ ਹੋ ਗਿਆ।
ਕਿਉਂਕਿ ਜਿਸ ਰਸਨਾ ਦੇ ਉੱਤੇ, ਜਿਸ ਹਿਰਦੇ ਦੇ ਉੱਤੇ ਮੂਲ ਮੰਤਰ ਦਾ ਪਾਠ ਰਚ ਜਾਂਦਾ ਹੈ, ਸਮਝੋ ਕਿ ਉਸ ਦਾ ਬੇੜਾ ਪਾਰ ਹੋ ਗਿਆ।
ਪਰ ਸਾਡੇ 'ਚ ਕਈ ਮਨੁੱਖ ਇਹੋ ਜਿਹੇ ਹਨ ਜੋ ਰੋਜ਼ਾਨਾ ਹੀ ਮੂਲ ਮੰਤਰ ਦਾ ਪਾਠ ਕਰਦੇ ਹਨ, ਪਰ ਨਾਲ ਨਾਲ ਇਹ ਗਲਤੀ ਕਰ ਬੈਠਦੇ ਨੇ ਕਿ ਸਾਡੇ ਉੱਤੇ ਕਿਰਪਾ ਹੋਣ ਵਿੱਚ ਦੇਰੀ ਲੱਗ ਜਾਂਦੀ ਹਨ।
ਪਰ ਸਾਡੇ 'ਚ ਕਈ ਮਨੁੱਖ ਇਹੋ ਜਿਹੇ ਹਨ ਜੋ ਰੋਜ਼ਾਨਾ ਹੀ ਮੂਲ ਮੰਤਰ ਦਾ ਪਾਠ ਕਰਦੇ ਹਨ, ਪਰ ਨਾਲ ਨਾਲ ਇਹ ਗਲਤੀ ਕਰ ਬੈਠਦੇ ਨੇ ਕਿ ਸਾਡੇ ਉੱਤੇ ਕਿਰਪਾ ਹੋਣ ਵਿੱਚ ਦੇਰੀ ਲੱਗ ਜਾਂਦੀ ਹਨ।
ਉਹ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ। ਕਿਰਪਾ ਹੋਣ ਤੇ ਦੇਰੀ ਲੱਗ ਸਕਦੀ ਹੈ।
ਉਹ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ।
ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਅਤੇ ਨਾਲ ਹੀ ਨਾਲ ਗਿਣਤੀਆਂ ਮਿੰਤੀਆਂ ਵੀ ਕਰਦੇ ਹਾਂ।
ਕਿਰਪਾ ਹੋਣ ਤੇ ਦੇਰੀ ਲੱਗ ਸਕਦੀ ਹੈ। ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਅਤੇ ਨਾਲ ਹੀ ਨਾਲ ਗਿਣਤੀਆਂ ਮਿੰਤੀਆਂ ਵੀ ਕਰਦੇ ਹਾਂ।
ਜਿਵੇਂ ਕਿ ਕਈਆਂ ਨੂੰ ਹੁੰਦਾ ਹੈ ਕਿ ਇੱਕ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ।
ਜਿਵੇਂ ਕਿ ਕਈਆਂ ਨੂੰ ਹੁੰਦਾ ਹੈ ਕਿ ਇੱਕ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ।
ਜਿਵੇਂ ਕਿ ਕਈ ਦੋ ਮਾਲਾ ਦਾ ਜਾਪ ਕਰਦੇ ਹਨ ਅਤੇ ਕਈ ਚਾਰ ਮਾਲਾ ਦਾ ਕਰਦੇ ਹਨ ਅਤੇ ਕਈ ਛੇ ਤੇ ਕਈ ਗਿਆਰਾਂ ਮਾਲਾ ਦਾ ਜਾਪ ਕਰਦੇ ਹਨ।
ਜਿਵੇਂ ਕਿ ਕਈ ਦੋ ਮਾਲਾ ਦਾ ਜਾਪ ਕਰਦੇ ਹਨ ਅਤੇ ਕਈ ਚਾਰ ਮਾਲਾ ਦਾ ਕਰਦੇ ਹਨ ਅਤੇ ਕਈ ਛੇ ਤੇ ਕਈ ਗਿਆਰਾਂ ਮਾਲਾ ਦਾ ਜਾਪ ਕਰਦੇ ਹਨ।
ਸਾਧ ਸੰਗਤ ਜੀ, ਕਈ ਇਸ ਤੋਂ ਵੱਧ ਵੀ ਕਰਦੇ ਹੁੰਦੇ ਹਨ, ਪਰ ਗਲਤੀ ਕਿੱਥੇ ਹੋ ਜਾਂਦੀ ਹੈ?
ਸਾਧ ਸੰਗਤ ਜੀ, ਕਈ ਇਸ ਤੋਂ ਵੱਧ ਵੀ ਕਰਦੇ ਹੁੰਦੇ ਹਨ, ਪਰ ਗਲਤੀ ਕਿੱਥੇ ਹੋ ਜਾਂਦੀ ਹੈ?
ਜਦੋਂ ਆਪਾਂ ਗਿਣਤੀਆਂ ਮਿੰਤੀਆਂ ਦੇ ਵਿੱਚ ਹੀ ਰਹਿ ਜਾਂਦੇ ਹਾਂ ਤੇ ਕਾਹਲੀ ਕਾਹਲੀ ਮੂਲ ਮੰਤਰ ਦਾ ਜਾਪ ਕਰਦੇ ਹਾਂ, ਜਿੱਥੇ ਕਿ ਕੋਈ ਵੀ ਸਾਡੀ ਭਾਵਨਾ ਹੀ ਨਹੀਂ ਬਣਦੀ।
ਜਦੋਂ ਆਪਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਹੀ ਰਹਿ ਜਾਂਦੇ ਹਨ ਤੇ ਕਾਹਲੀ ਕਾਹਲੀ ਮੂਲ ਮੰਤਰ ਦਾ ਜਾਪ ਕਰਦੇ ਹਾਂ, ਜਿੱਥੇ ਕਿ ਕੋਈ ਵੀ ਸਾਡੀ ਭਾਵਨਾ ਹੀ ਨਹੀਂ ਬਣਦੀ।
ਅਸੀਂ ਆਪਣੇ ਸੱਚੇ ਵਾਹਿਗੁਰੂ ਜੀ ਨੂੰ ਕੋਲ ਆਪਣੇ ਕੋਲ ਹੀ ਨਹੀਂ ਮਹਿਸੂਸ ਕਰ ਪਾਉਂਦੇ, ਕਿਉਂਕਿ ਸਾਡੀ ਰਸਨਾ ਹੀ ਮੂਲ ਮੰਤਰ ਜੀ ਦਾ ਜਾਪ ਕਰ ਰਹੀ ਹੁੰਦੀ ਹੈ।
ਅਸੀਂ ਆਪਣੇ ਸੱਚੇ ਵਾਹਿਗੁਰੂ ਜੀ ਨੂੰ ਕੋਲ ਆਪਣੇ ਕੋਲ ਹੀ ਨਹੀਂ ਮਹਿਸੂਸ ਕਰ ਪਾਉਂਦੇ, ਕਿਉਂਕਿ ਸਾਡੀ ਰਸਨਾ ਹੀ ਮੂਲ ਮੰਤਰ ਜੀ ਦਾ ਜਾਪ ਕਰ ਰਹੀ ਹੁੰਦੀ ਹੈ।
ਕਈ ਤਰ੍ਹਾਂ ਦੇ ਇਸ ਪ੍ਰਤੀ ਵੀ ਵਿਚਾਰ ਹੁੰਦੇ ਹਨ।
ਕਈ ਤਰ੍ਹਾਂ ਦੇ ਇਸ ਪ੍ਰਤੀ ਵੀ ਵਿਚਾਰ ਹੁੰਦੇ ਹਨ।
ਵਾਰ-ਵਾਰ ਆਪਾਂ ਘੜੀ ਦੇਖਦੇ ਰਹਿੰਦੇ ਹਾਂ ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਕਿ ਅਸੀਂ ਇਸ ਤੋਂ ਬਾਅਦ ਆਹ ਕੰਮ ਕਰਨਾ ਜਾਂ ਉਹ ਕੰਮ ਕਰਨਾ ਹੈ।
ਵਾਰ-ਵਾਰ ਆਪਾਂ ਘੜੀ ਦੇਖਦੇ ਰਹਿੰਦੇ ਹਾਂ ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਕਿ ਅਸੀਂ ਇਸ ਤੋਂ ਬਾਅਦ ਆਹ ਕੰਮ ਕਰਨਾ ਜਾਂ ਉਹ ਕੰਮ ਕਰਨਾ ਹੈ।
ਭਾਵ ਕਿ ਸਾਡੇ ਕੰਮਾਂ ਦੀ ਹੀ ਸਾਡੇ ਮਨ ਵਿੱਚ ਫਿਕਰ ਚੱਲਦੀ ਰਹਿੰਦੀ ਹੈ, ਪਰ ਰਸਨਾ ਮੂਲ ਮੰਤਰ ਦਾ ਜਾਪ ਕਰਦੇ ਹੀ ਰਹਿੰਦੇ ਹਾਂ।
ਭਾਵ ਕਿ ਸਾਡੇ ਕੰਮਾਂ ਦੀ ਹੀ ਸਾਡੇ ਮਨ ਵਿੱਚ ਫਿਕਰ ਚੱਲਦੀ ਰਹਿੰਦੀ ਹੈ।
ਪਰ ਮਹਾਂਪੁਰਖ ਜੀ ਕਹਿੰਦੇ ਹਨ, ਸਾਡੀ ਰਸਨਾ ਤੇ ਵੀ ਮੂਲ ਮੰਤਰ ਦਾ ਜਾਪ ਆਉਂਦਾ ਹੈ, ਉਹ ਤਾਂ ਆਪਣਾ ਕੰਮ ਹੀ ਕਰਦਾ ਹੈ।
ਰਸਨਾ ਮੂਲ ਮੰਤਰ ਦਾ ਜਾਪ ਕਰਦੇ ਹੀ ਰਹਿੰਦੇ ਹਾਂ। ਪਰ ਮਹਾਂਪੁਰਖ ਜੀ ਕਹਿੰਦੇ ਹਨ, ਸਾਡੀ ਰਸਨਾ ਤੇ ਵੀ ਮੂਲ ਮੰਤਰ ਦਾ ਜਾਪ ਆਉਂਦਾ ਹੈ, ਉਹ ਤਾਂ ਆਪਣਾ ਕੰਮ ਹੀ ਕਰਦਾ ਹੈ।
ਪਰ ਜੇਕਰ ਆਪਾਂ ਹਿਰਦੇ ਰਾਹੀਂ ਵੀ, ਭਾਵ ਕਿ ਜੇ ਅਸੀਂ ਮਨ ਰਾਹੀਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਜੁੜ ਜਾਵਾਂਗੇ ਤੇ ਸਾਡੇ ਉੱਤੇ ਸੌ ਗੁਣਾ ਵੱਧ ਕਿਰਪਾ ਹੋਵੇਗੀ।
ਪਰ ਜੇਕਰ ਆਪਾਂ ਹਿਰਦੇ ਰਾਹੀਂ ਵੀ, ਭਾਵ ਕਿ ਜੇ ਅਸੀਂ ਮਨ ਰਾਹੀਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਜੁੜ ਜਾਵਾਂਗੇ ਤੇ ਸਾਡੇ ਉੱਤੇ ਸੌ ਗੁਣਾ ਵੱਧ ਕਿਰਪਾ ਹੋਵੇਗੀ।
ਇਸ ਕਰਕੇ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ, ਚਾਹੇ ਘੱਟ ਕਰ ਲਓ ਜਾਂ ਇੱਕ ਸੌ ਅੱਠ ਵਾਰ ਦਾ ਮੂਲ ਮੰਤਰ ਦਾ ਜਾਪ ਕਰ ਲਓ ਜਾਂ ਇੱਕ ਸੌ ਅੱਠ ਤੋਂ ਵੀ ਘੱਟ ਕਰ ਸਕਦੇ ਹੋ, ਭਾਵੇਂ ਤੁਸੀਂ ਪੰਜ ਵਾਰ ਕਰ ਲਓ, ਜਾਂ ਦਸ ਵਾਰ ਪੜ੍ਹ ਲਓ ਅਤੇ ਪੂਰੇ ਮਨ ਅਤੇ ਸ਼ਰਧਾ ਨਾਲ ਕਰਿਆ ਕਰੋ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ, ਤਾਂ ਫਿਰ ਦੇਖਣਾ ਤੁਹਾਨੂੰ ਆਪਣੇ ਆਪ 'ਚ ਬਦਲਾਵ ਹੁੰਦਾ ਨਜ਼ਰ ਆਵੇਗਾ।
ਇਸ ਕਰਕੇ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ, ਚਾਹੇ ਘੱਟ ਕਰ ਲਓ, ਅੱਠ ਵਾਰ ਦਾ ਮੂਲ ਮੰਤਰ ਦਾ ਜਾਪ ਕਰ ਲਓ ਜਾਂ ਇੱਕ ਸੌ ਅੱਠ ਤੋਂ ਵੀ ਘੱਟ ਕਰ। ਭਾਵੇਂ ਤੁਸੀਂ ਪੰਜ ਵਾਰ ਪੜ੍ਹ ਲਓ ਜਾਂ ਦਸ ਵਾਰ ਪੜ੍ਹ ਲਓ ਅਤੇ ਪੂਰੇ ਮਨ ਅਤੇ ਸ਼ਰਧਾ ਨਾਲ ਕਰਿਆ ਕਰੋ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ, ਤਾਂ ਫਿਰ ਦੇਖਣਾ ਤੁਹਾਨੂੰ ਆਪਣੇ ਆਪ 'ਚ ਬਦਲਾਵ ਹੁੰਦਾ ਨਜ਼ਰ ਆਵੇਗਾ।
ਤੁਹਾਡਾ ਮਨ ਕੁਰੀਤੀਆਂ ਨੂੰ ਛੱਡ ਕੇ ਗੁਰੂ ਚਰਨਾਂ ਦੇ ਵਿੱਚ ਜੁੜ ਜਾਵੇਗਾ।
ਤੁਹਾਡਾ ਮਨ ਕੁਰੀਤੀਆਂ ਨੂੰ ਛੱਡ ਕੇ ਗੁਰੂ ਚਰਨਾਂ ਦੇ ਵਿੱਚ ਜੁੜ ਜਾਵੇਗਾ।
ਤਾਂ ਸਾਧ ਸੰਗਤ ਜੀ, ਆਪਾਂ ਅੱਜ ਤੋਂ ਹੀ ਮੂਲ ਮੰਤਰ ਦਾ ਪਾਠ ਕਰਨਾ ਹੈ।
ਤਾਂ ਸਾਧ ਸੰਗਤ ਜੀ, ਆਪਾਂ ਅੱਜ ਤੋਂ ਹੀ ਮੂਲ ਮੰਤਰ ਦਾ ਪਾਠ ਕਰਨਾ ਹੈ।
ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਕੇ ਆਪਣੇ ਕੋਲ ਸਮਝ ਕੇ ਕਰਨਾ ਹੈ।
ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਹਿਸੂਸ ਕਰਕੇ ਆਪਣੇ ਕੋਲ ਸਮਝ ਕੇ ਕਰਨਾ ਹੈ।
ਜੇਕਰ ਆਪਾਂ ਅੱਜ ਤੋਂ ਹੀ ਇਹ ਕਰ ਲਵਾਂਗੇ ਤੇ ਸਾਡੇ ਮਨ ਵਿੱਚ ਸਹਿਜ ਇੱਕ ਚਿੱਤ ਹੋ ਕੇ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਦੇਖਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਉੱਤੇ ਇੰਨੀ ਕਿਰਪਾ ਹੋ ਜਾਵੇਗੀ ਕਿ ਤੁਹਾਡੇ ਤੋਂ ਸੰਭਾਲਿਆ ਵੀ ਸੰਭਾਲੀ ਨਹੀਂ ਜਾਣੀ, ਕਿਉਂਕਿ ਮੂਲ ਮੰਤਰ ਦਾ ਜਾਪ ਕਰਨ ਵਾਲੇ ਮਨੁੱਖਾਂ ਦੇ ਮਨ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਤੋਂ ਪਹਿਲੋਂ ਹੀ ਉਹਨਾਂ ਦੀਆਂ ਇੱਛਾ ਪੂਰੀਆਂ ਕਰ ਦਿੰਦੇ ਹਨ।
ਜੇਕਰ ਆਪਾਂ ਅੱਜ ਤੋਂ ਇਹ ਕਰ ਲਵਾਂਗੇ ਤੇ ਸਾਡੇ ਮਨ ਵਿੱਚ ਸਹਿਜ ਇੱਕ ਚਿੱਤ ਹੋ ਕੇ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਦੇਖਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਉੱਤੇ ਇੰਨੀ ਕਿਰਪਾ ਹੋ ਜਾਵੇਗੀ, ਤੁਹਾਡੇ ਤੋਂ ਸੰਭਾਲਿਆ ਵੀ ਸੰਭਾਲੀ ਨਹੀਂ ਜਾਣੀ, ਕਿਉਂਕਿ ਮੂਲ ਮੰਤਰ ਦਾ ਜਾਪ ਕਰਨ ਵਾਲੇ ਮਨੁੱਖਾਂ ਦੇ ਮਨ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਤੋਂ ਪਹਿਲੋਂ ਹੀ ਉਹਨਾਂ ਦੀਆਂ ਇੱਛਾ ਪੂਰੀਆਂ ਕਰ ਦਿੰਦੇ ਹਨ।
ਇੰਨੀ ਕਿਰਪਾ ਹੋ ਜਾਂਦੀ ਹੈ ਮੂਲ ਮੰਤਰ ਦੇ ਜਾਪ ਨਾਲ, ਪਰ ਆਪਾਂ ਗਿਣਤੀਆਂ ਮਿੰਤੀਆਂ ਵਿੱਚ ਹੀ ਰਹਿ ਜਾਂਦੇ ਹਾਂ।
ਇੰਨੀ ਕਿਰਪਾ ਹੋ ਜਾਂਦੀ ਹੈ ਮੂਲ ਮੰਤਰ ਦੇ ਜਾਪ ਨਾਲ, ਪਰ ਆਪਾਂ ਗਿਣਤੀਆਂ ਵਿੱਚ ਹੀ ਰਹਿ ਜਾਂਦੇ ਹਾਂ।
ਅੱਜ ਤੋਂ ਆਪਾਂ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ, ਪਿਆਰ, ਸਤਿਕਾਰ ਅਤੇ ਸ਼ਰਧਾ ਨਾਲ ਕਰਨਾ ਹੈ ਅਤੇ ਭਰੋਸੇ ਦੇ ਨਾਲ ਕਰਨਾ ਹੈ, ਤਾਂ ਫਿਰ ਦੇਖਣਾ ਕਿ ਕਿਵੇਂ ਕਿਸਮਤ ਚਮਕ ਜਾਵੇਗੀ।
ਅੱਜ ਤੋਂ ਆਪਾਂ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ, ਪਿਆਰ, ਸਤਿਕਾਰ ਅਤੇ ਸ਼ਰਧਾ ਨਾਲ ਕਰਨਾ ਅਤੇ ਭਰੋਸੇ ਦੇ ਨਾਲ ਕਰਨਾ ਹੈ, ਫਿਰ ਦੇਖਣਾ ਕਿ ਕਿਵੇਂ ਕਿਸਮਤ ਚਮਕ ਜਾਵੇਗੀ।
ਉਸ ਤੋਂ ਬਾਅਦ ਦੂਸਰੀ ਗੱਲ ਹੈ ਜੀ, ਮੂਲ ਮੰਤਰ ਦਾ ਜਾਪ ਸਹੀ ਸਮਾਂ ਕਿਹੜਾ ਹੈ?
ਉਸ ਤੋਂ ਬਾਅਦ ਦੂਸਰੀ ਗੱਲ ਹੈ ਜੀ, ਮੂਲ ਮੰਤਰ ਦਾ ਜਾਪ ਸਹੀ ਸਮਾਂ ਕਿਹੜਾ ਹੈ?
ਤਾਂ ਵੇਖੋ ਜੀ, ਇੱਥੇ ਮਹਾਂਪੁਰਖ ਜੀ ਆਖਦੇ ਹਨ, ਦੇਖੋ ਜੀ, ਮੂਲ ਮੰਤਰ ਦਾ ਜਾਪ ਕਰਨ ਲਈ ਸਾਡੇ ਉੱਤੇ ਕੋਈ ਵੀ ਪਾਬੰਦੀ ਨਹੀਂ ਹਨ।
ਤਾਂ ਵੇਖੋ ਜੀ, ਇੱਥੇ ਮਹਾਂਪੁਰਖ ਜੀ ਆਖਦੇ ਹਨ, ਦੇਖੋ ਜੀ, ਮੂਲ ਮੰਤਰ ਦਾ ਜਾਪ ਕਰਨ ਲਈ ਸਾਡੇ ਉੱਤੇ ਕੋਈ ਵੀ ਪਾਬੰਦੀ ਨਹੀਂ ਹਨ।
ਵੈਸੇ ਤਾਂ ਸਾਡੇ ਉੱਤੇ ਕੋਈ ਵੀ ਬਾਣੀ ਪੜ੍ਹਨ ਨੂੰ ਲੈ ਕੇ ਕੋਈ ਵੀ ਪਾਬੰਦੀ ਨਹੀਂ ਹੈ ਅਤੇ ਜਦੋਂ ਵੀ ਸਾਡਾ ਦਿਲ ਕਰਦਾ ਹੈ, ਆਪਾਂ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ ਜਾਂ ਕਿਸੇ ਵੀ ਬਾਣੀ ਦਾ ਜਾਪ ਕਰ ਸਕਦੇ ਹਾਂ।
ਵੈਸੇ ਤਾਂ ਸਾਡੇ ਉੱਤੇ ਕੋਈ ਵੀ ਬਾਣੀ ਪੜ੍ਹਨ ਨੂੰ ਲੈ ਕੇ ਕੋਈ ਵੀ ਪਾਬੰਦੀ ਨਹੀਂ ਹੈ ਅਤੇ ਜਦੋਂ ਵੀ ਸਾਡਾ ਦਿਲ ਕਰਦਾ ਹੈ, ਆਪਾਂ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ ਜਾਂ ਕਿਸੇ ਵੀ ਬਾਣੀ ਦਾ ਜਾਪ ਕਰ ਸਕਦੇ ਹਾਂ।
ਪਰ ਸਾਡੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਕਿਉਂਕਿ ਅੰਮ੍ਰਿਤ ਵੇਲੇ ਜੋ ਮਨੁੱਖ ਵੀ ਸੰਭਾਲਦੇ ਹਨ, ਉਹਨਾਂ ਦੇ ਉੱਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਵੀ ਘੰਟਿਆਂ ਦੇ ਵਿੱਚੋਂ ਸਾਡੇ ਕੋਲੋਂ ਅੰਮ੍ਰਿਤ ਵੇਲਾ ਮੰਗਿਆ ਹੈ।
ਪਰ ਸਾਡੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਕਿਉਂਕਿ ਅੰਮ੍ਰਿਤ ਵੇਲੇ ਜੋ ਮਨੁੱਖ ਵੀ ਸੰਭਾਲਦੇ ਹਨ, ਉਹਨਾਂ ਦੇ ਉੱਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਵੀ ਘੰਟਿਆਂ ਦੇ ਵਿੱਚੋਂ ਸਾਡੇ ਕੋਲੋਂ ਅੰਮ੍ਰਿਤ ਵੇਲਾ ਮੰਗਿਆ ਹੈ।
ਅੰਮ੍ਰਿਤ ਵੇਲੇ ਦੇ ਜੋ ਤਿੰਨ ਘੰਟੇ ਹਨ, ਉਹਨਾਂ ਤਿੰਨ ਘੰਟਿਆਂ ਵਿੱਚੋਂ ਵਾਹਿਗੁਰੂ ਅਕਾਲ ਪੁਰਖ ਜੁੜਨ ਨਾਲ ਯਤਨ ਕਰ ਲਈਏ, ਵਾਹਿਗੁਰੂ ਅਕਾਲ ਪੁਰਖ ਦੀ ਬੇਅੰਤ ਕਿਰਪਾ ਸਾਡੇ ਤੇ ਹੋ ਸਕਦੀ ਹੈ।
ਅੰਮ੍ਰਿਤ ਵੇਲੇ ਦੇ ਜੋ ਤਿੰਨ ਘੰਟੇ ਹਨ, ਉਹਨਾਂ ਤਿੰਨ ਘੰਟਿਆਂ ਵਿੱਚ ਵਾਹਿਗੁਰੂ ਅਕਾਲ ਪੁਰਖ ਜੁੜਨ ਨਾਲ ਯਤਨ ਕਰ ਲਈਏ, ਵਾਹਿਗੁਰੂ ਅਕਾਲ ਪੁਰਖ ਦੀ ਬੇਅੰਤ ਕਿਰਪਾ ਸਾਡੇ ਤੇ ਹੋ ਸਕਦੀ ਹੈ।
ਤਾਂ ਇਸ ਕਰਕੇ ਆਪਾਂ ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ ਹੈ ਅਤੇ ਮੂਲ ਮੰਤਰ ਦਾ ਜਾਪ ਕਰਨਾ ਹੈ।
ਇਸ ਕਰਕੇ ਆਪਾਂ ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ ਹੈ ਅਤੇ ਮੂਲ ਮੰਤਰ ਦਾ ਜਾਪ ਕਰਨਾ।
ਤਾਂ ਸਭ ਤੋਂ ਪਹਿਲਾਂ ਇਹੀ ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੀਏ।
ਤਾਂ ਸਭ ਤੋਂ ਪਹਿਲਾਂ ਇਹੀ ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੀਏ।
ਪਰ ਜੇਕਰ ਕਿਸੇ ਵੀ ਕਾਰਨ ਕਰਕੇ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਪਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਜ਼ਰੂਰ ਹਾਂ, ਪਰ ਬਾਕੀ ਆਪਣੇ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਹਨ, ਅਸੀਂ ਦੁਨਿਆਵੀ ਕੰਮਾਂ ਵਿੱਚ ਲੱਗੇ ਹੋਏ ਹਾਂ।
ਪਰ ਜੇਕਰ ਕਿਸੇ ਵੀ ਕਾਰਨ ਕਰਕੇ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਪਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਜ਼ਰੂਰ ਹਾਂ, ਪਰ ਬਾਕੀ ਆਪਣੇ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਹਨ, ਅਸੀਂ ਦੁਨਿਆਵੀ ਕੰਮਾਂ ਵਿੱਚ ਲੱਗੇ ਹੋਏ ਹਾਂ, ਪਰ ਫਿਰ ਵੀ ਜਦੋਂ ਵੀ ਸਾਨੂੰ ਵੇਲਾ ਮਿਲਦਾ ਹੈ, ਇੱਕ ਵਾਰ ਸਾਨੂੰ ਚੌਂਕੜਾ ਮਾਰ ਕੇ ਇੱਕ ਮਨ ਚਿੱਤ ਹੋ ਕੇ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ ਅਤੇ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੂਲ ਮੰਤਰ ਦਾ ਜਾਪ ਤੁਰਦਿਆਂ ਫਿਰਦਿਆਂ, ਕੰਮ ਕਾਜ ਕਰਦਿਆਂ ਹੋਇਆਂ ਵੀ ਕਰ ਸਕਦੇ ਅਤੇ ਕਿਸੇ ਵੀ ਵੇਲੇ ਕਰ ਸਕਦੇ ਅਤੇ ਕਿਸੇ ਵੀ ਵੇਲੇ ਦੀ ਪਾਬੰਦੀ ਜਾਂ ਕਿਸੇ ਜਗ੍ਹਾ ਦੀ ਪਾਬੰਦੀ ਨਹੀਂ ਹੁੰਦੀ।
ਪਰ ਫਿਰ ਵੀ ਜਦੋਂ ਵੀ ਸਾਨੂੰ ਵੇਲਾ ਮਿਲਦਾ ਹੈ, ਇੱਕ ਵਾਰ ਸਾਨੂੰ ਚੌਂਕੜਾ ਮਾਰ ਕੇ ਇੱਕ ਮਨ ਚਿੱਤ ਹੋ ਕੇ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ ਅਤੇ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੂਲ ਮੰਤਰ ਦਾ ਜਾਪ ਤੁਰਦਿਆਂ ਫਿਰਦਿਆਂ, ਕੰਮ ਕਾਜ ਕਰਦਿਆਂ ਹੋਇਆਂ ਵੀ ਕਰ ਸਕਦੇ ਹਾਂ ਅਤੇ ਕਿਸੇ ਵੀ ਵੇਲੇ ਕਰ ਸਕਦੇ ਹਾਂ ਅਤੇ ਕਿਸੇ ਵੀ ਵੇਲੇ ਦੀ ਪਾਬੰਦੀ ਜਾਂ ਕਿਸੇ ਜਗ੍ਹਾ ਦੀ ਪਾਬੰਦੀ ਨਹੀਂ ਹੁੰਦੀ। ਅਤੇ ਤੀਸਰੀ ਗੱਲ, ਅਸੀਂ ਮੂਲ ਮੰਤਰ ਦਾ ਜਾਪ ਯਾਤਰਾ ਕਰਦੇ ਹੋਏ ਵੀ ਕਰ ਸਕਦੇ ਹਾਂ।
ਅਤੇ ਤੀਸਰੀ ਗੱਲ, ਅਸੀਂ ਮੂਲ ਮੰਤਰ ਦਾ ਜਾਪ ਯਾਤਰਾ ਕਰਦੇ ਹੋਏ ਵੀ ਕਰ ਸਕਦੇ ਹਾਂ।
ਸਾਧ ਸੰਗਤ ਜੀ, ਕਈ ਮਨੁੱਖ ਆਖਦੇ ਹਨ ਕਿ ਉਸ ਵੇਲੇ ਸਾਡੇ ਪੈਰਾਂ ਦੇ ਵਿੱਚ ਚੱਪਲ ਹੁੰਦੀ ਹੈ, ਅਸੀਂ ਪਾਠ ਕਰੀਏ ਜਾਂ ਨਾ ਕਰੀਏ?
ਸਾਧ ਸੰਗਤ ਜੀ, ਕਈ ਮਨੁੱਖ ਆਖਦੇ ਹਨ ਉਸ ਵੇਲੇ ਸਾਡੇ ਪੈਰਾਂ ਦੇ ਵਿੱਚ ਚੱਪਲ ਹੁੰਦੀ ਹੈ, ਅਸੀਂ ਪਾਠ ਕਰੀਏ ਜਾਂ ਨਾ ਕਰੀਏ?
ਤਾਂ ਵੇਖੋ ਸਾਧ ਸੰਗਤ ਜੀ, ਆਪਾਂ ਪਹਿਲੋਂ ਵੀ ਦੱਸਿਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਮਨ ਦਾ ਪਿਆਰ ਅਤੇ ਸਤਿਕਾਰ ਅਤੇ ਭਾਵਨਾ ਦੇਖਦੇ ਹਨ।
ਉਹ ਸਾਧ ਸੰਗਤ ਜੀ, ਆਪਾਂ ਪਹਿਲੋਂ ਵੀ ਦੱਸਿਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਮਨ ਦਾ ਪਿਆਰ ਅਤੇ ਸਤਿਕਾਰ ਭਾਵਨਾ ਦੇਖਦੇ ਹਨ।
ਉਹ ਸਾਨੂੰ ਬਾਹਰੀ ਰੂਪ ਦੇ ਨਾਲ ਨਹੀਂ ਦੇਖਦੇ ਹਨ।
ਉਹ ਸਾਨੂੰ ਬਾਹਰੀ ਰੂਪ ਦੇ ਨਾਲ ਨਹੀਂ ਦੇਖਦੇ ਹਨ।
ਬਾਹਰੀ ਰੂਪ ਦੇ ਨਾਲ ਮਨੁੱਖ ਕੀ ਕਰ ਰਿਹਾ ਹੈ, ਸਤਿਗੁਰੂ ਸਾਡੇ ਅੰਦਰ ਦੀ ਭਾਵਨਾ ਦੇਖਦੇ ਹਨ।
ਬਾਹਰੀ ਰੂਪ ਦੇ ਨਾਲ ਮਨੁੱਖ ਕੀ ਕਰ ਰਿਹਾ ਹੈ, ਸਤਿਗੁਰੂ ਸਾਡੇ ਅੰਦਰ ਦੀ ਭਾਵਨਾ ਦੇਖਦੇ ਹਨ।
ਜੇ ਅੰਦਰੋਂ ਅਸੀਂ ਮਾਲਕ ਦੇ ਨਾਲ ਜੁੜੇ ਹੋਏ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ।
ਜੇ ਅੰਦਰੋਂ ਅਸੀਂ ਮਾਲਕ ਦੇ ਨਾਲ ਜੁੜੇ ਹੋਏ ਹਾਂ, ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ।
ਜਦੋਂ ਆਪਣੇ ਆਪ ਤੇ ਆਉਂਦੀ ਹੈ ਤੇ ਯਾਦ ਉੱਤੇ ਕੋਈ ਕੰਟਰੋਲ ਹੀ ਨਹੀਂ ਰਹਿੰਦਾ ਤੇ ਪਤਾ ਨਹੀਂ ਲੱਗਦਾ ਕਿ ਸਾਡਾ ਮਨ ਗੁਰੂ ਨਾਨਕ ਦੇ ਲੜ ਕਿਵੇਂ ਲੱਗ ਗਿਆ ਹੈ।
ਜਦੋਂ ਆਪਣੇ ਆਪ ਤੇ ਆਉਂਦੀ ਹੈ ਤੇ ਯਾਦ ਉੱਤੇ ਕੋਈ ਕੰਟਰੋਲ ਹੀ ਨਹੀਂ ਰਹਿੰਦਾ, ਪਤਾ ਨਹੀਂ ਲੱਗਦਾ ਕਿ ਸਾਡਾ ਮਨ ਗੁਰੂ ਨਾਨਕ ਦੇ ਲੜ ਕਿਵੇਂ ਲੱਗ ਗਿਆ ਹੈ।
ਕੰਮ ਕੋਈ ਹੋਰ ਕਰਦੇ ਹਾਂ ਤੇ ਸਾਡੇ ਮਨ ਵਿੱਚ ਸਿਮਰਨ ਚੱਲ ਰਿਹਾ ਹੁੰਦਾ ਹੈ, ਸਾਡੇ ਮੁਖ ਵਿੱਚ ਮੂਲ ਮੰਤਰ ਚੱਲ ਰਿਹਾ ਹੁੰਦਾ ਹੈ ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਚੱਲ ਰਿਹਾ ਹੁੰਦਾ ਹੈ।
ਕੰਮ ਕੋਈ ਹੋਰ ਕਰਦੇ ਹਾਂ ਤੇ ਸਾਡੇ ਮਨ ਵਿੱਚ ਸਿਮਰਨ ਚੱਲ ਰਿਹਾ ਹੁੰਦਾ ਹੈ, ਸਾਡੇ ਮੁਖ ਵਿੱਚ ਮੂਲ ਮੰਤਰ ਚੱਲ ਰਿਹਾ ਹੁੰਦਾ ਹੈ ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਚੱਲ ਰਿਹਾ ਹੁੰਦਾ ਹੈ।
ਇਹ ਯਾਦ ਵਿੱਚ ਸਾਡਾ ਮਨ ਵਸ ਵਿੱਚ ਨਹੀਂ ਹੁੰਦਾ।
ਇਹ ਯਾਦ ਵਿੱਚ ਸਾਡਾ ਮਨ ਵਸ ਵਿੱਚ ਨਹੀਂ ਹੁੰਦਾ।
ਯਾਦ ਅਸੀਂ ਉਸ ਮਾਲਕ ਨੂੰ ਕਿਸੇ ਵੇਲੇ ਵੀ ਕਰ ਸਕਦੇ ਹਾਂ ਅਤੇ ਕਿਸੇ ਵੀ ਹਾਲਾਤ ਵਿੱਚ ਕਰ ਸਕਦੇ ਹਾਂ।
ਯਾਦ ਅਸੀਂ ਉਸ ਮਾਲਕ ਨੂੰ ਕਿਸੇ ਵੇਲੇ ਵੀ ਕਰ ਸਕਦੇ ਹਾਂ ਅਤੇ ਕਿਸੇ ਵੀ ਹਾਲਾਤ ਵਿੱਚ ਕਰ ਸਕਦੇ ਹਾਂ।
ਬਸ ਵਾਹਿਗੁਰੂ ਜੀ ਸਾਡਾ ਭਰੋਸਾ ਦੇਖਦੇ ਹਨ, ਸਾਡੀ ਸ਼ਰਧਾ ਦੇਖਦੇ ਹਨ।
ਬਸ ਵਾਹਿਗੁਰੂ ਜੀ ਸਾਡਾ ਭਰੋਸਾ ਦੇਖਦੇ ਹਨ, ਸਾਡੀ ਸ਼ਰਧਾ ਦੇਖਦੇ ਹਨ।
ਪਾਤਸ਼ਾਹ ਜੀ ਸਾਨੂੰ ਬਾਹਰੋਂ ਨਹੀਂ ਦੇਖਦੇ, ਸਾਨੂੰ ਅੰਦਰੋਂ ਦੇਖਦੇ ਹਨ ਕਿ ਇਹ ਮਨੁੱਖ ਉੱਪਰੋਂ ਹੀ ਬਾਣੀ ਪੜ੍ਹ ਰਿਹਾ ਹੈ ਜਾਂ ਅੰਦਰੋਂ ਵੀ ਮਨ ਇੱਕ ਚਿੱਤ ਹੋ ਕੇ ਪੜ੍ਹ ਰਿਹਾ ਹੈ।
ਪਾਤਸ਼ਾਹ ਜੀ ਸਾਨੂੰ ਬਾਹਰੋਂ ਨਹੀਂ ਦੇਖਦੇ, ਸਾਨੂੰ ਅੰਦਰੋਂ ਦੇਖਦੇ ਹਨ ਕਿ ਇਹ ਮਨੁੱਖ ਉੱਪਰੋਂ ਹੀ ਬਾਣੀ ਪੜ੍ਹ ਰਿਹਾ ਹੈ ਜਾਂ ਅੰਦਰੋਂ ਹੀ ਮਨ ਇੱਕ ਚਿੱਤ ਹੋ ਕੇ ਪੜ੍ਹ ਰਿਹਾ ਹੈ।
ਤੇ ਬਸ ਆਪਾਂ ਗੁਰਬਾਣੀ ਦੇ ਨਾਲ ਹੀ ਜੁੜਨਾ ਹੈ। ਆਪਾਂ ਜਿੰਨਾ ਗੁਰਬਾਣੀ ਨੂੰ ਸਮਝਾਂਗੇ, ਉਨੀ ਹੀ ਕਿਰਪਾ ਸਾਡੇ ਤੇ ਵਾਹਿਗੁਰੂ ਬਰਸਾਉਣਗੇ, ਸਾਡੇ ਮਨ ਅਤੇ ਤਨ ਦੇ ਰੋਗਾਂ ਨੂੰ ਦੂਰ ਕਰ ਦੇਣਗੇ, ਕਿਉਂਕਿ ਜਿੱਥੇ ਗੁਰੂ ਦਾ ਨਾਂ ਹੈ, ਉੱਥੇ ਗੁਰੂ ਦੀ ਕਿਰਪਾ ਅਤੇ ਬਰਕਤਾਂ ਹੁੰਦੀਆਂ ਹਨ ਤੇ ਸਾਡੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿ ਜਾਵੇਗੀ।
ਤੇ ਬਸ ਆਪਾਂ ਗੁਰਬਾਣੀ ਦੇ ਨਾਲ ਹੀ ਜੁੜਨਾ ਹੈ। ਆਪਾਂ ਜਿੰਨਾ ਗੁਰਬਾਣੀ ਨੂੰ ਸਮਝਾਂਗੇ, ਉਨੀ ਹੀ ਕਿਰਪਾ ਸਾਡੇ ਤੇ ਵਾਹਿਗੁਰੂ ਵਰਸਾਉ ਸਾਡੇ ਮਨ ਅਤੇ ਤਨ ਦੇ ਰੋਗਾਂ ਨੂੰ ਦੂਰ ਕਰ ਦੇਣਗੇ, ਕਿਉਂਕਿ ਜਿੱਥੇ ਗੁਰੂ ਦਾ ਨਾਂ ਹੈ, ਉੱਥੇ ਗੁਰੂ ਦੀ ਕਿਰਪਾ ਅਤੇ ਬਰਕਤਾਂ ਹੁੰਦੀਆਂ ਹਨ ਤੇ ਸਾਡੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿ ਜਾਵੇਗੀ।
ਇਸ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈ, ਆਪਣਾ ਵਿਚਾਰ ਸਾਂਝਾ ਕਰਕੇ ਜ਼ਰੂਰ ਜਾਇਓ।
ਇਸ ਵੀਡੀਓ ਬਾਰੇ ਤੁਹਾਡਾ ਕੀ ਖਿਆਲ?